ਮੈਂ ਅਜੈਬ ਸਿੰਘ ਸੋਲ ਮੈਂ ਅਜੈਬ ਸਿੰਘ ਸੋਲ ਸੂਬਾ ਜਨਸਕੱਤਰ EMPLOYES FEDERATION ਅੱਜ ਅਸੀਂ ਜੋ ਕੋਆਰਡੀਨੇਸ਼ਨ ਕਮੇਟੀ ਹੈ ਕੁੱਲ ਹਿੰਦ ਕੋਆਰਡੀਨੇਸ਼ਨ ਕਮੇਟੀ ਉਸ ਦੇ ਸੱਦੇ ਤੇ ਜੇ ਚੰਡੀਗੜ੍ਹ ਬਿਜਲੀ ਨਿਗਮ ਅਤੇ ਯੂਪੀ ਬਿਜਲੀ ਨਿਗਮ ਉਸ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਉਸ ਦੇ ਵਿਰੁੱਧ ਪ੍ਰਾਈਵੇਟੇਸ਼ਨ ਦੇ ਵਿਰੁੱਧ ਅਸੀਂ ਇੱਥੇ ਇਕੱਠੇ ਹੋਇਆ ਗੇਟ ਰੈਲੀ ਕਰ ਰਹੇ ਹਾਂ ਇਸ ਗੇਟ ਰੈਲੀ ਦਾ ਜਿਹੜਾ ਸੱਦਾ ਸਾਡੀਆਂ ਸੂਬਾ ਕਮੇਟੀਆਂ ਵੱਲੋਂ ਦਿੱਤਾ ਗਿਆ ਹੈਗਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਫਰੀ ਰਾਸ਼ਨ ਦਿੱਤੇ ਜਾ ਰਹੇ ਆ ਫਰੀ ਦਾ ਲਾਲਚ ਦੇ ਕੇ ਲੋਕਾਂ ਨੂੰ ਨਠੱਲੇ ਬਣਾ ਕੇ ਘਰੇ ਬਿਠਾਇਆ ਜਾ ਰਿਹਾ ਹੈ ਉਹ ਬੰਦ ਕੀਤਾ ਜਾਵੇ ਪੱਕੀ ਭਰਤੀ ਪੱਕੇ ਰੋਜਗਾਰ ਦੇ ਪ੍ਰਬੰਧ ਕਰਨੇ ਜੋ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਪ੍ਰਬੰਧ ਕੀਤੇ ਜਾਣ ਨਾ ਕਿ ਸਰਕਾਰੀ ਅਦਾਰੇ ਵੇਚ ਕੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇ ਕੇ ਲੋਕਾਂ ਦੀ ਲੁੱਟ ਦਾ ਕਾਰਨ ਬਣਾਇਆ ਜਾਵੇ ਕਿਉਂਕਿ ਜਦਾ ਵੀ ਕੋਈ ਪ੍ਰਾਈਵੇਟ ਕੰਪਨੀ ਕੋਈ ਪ੍ਰਾਈਵੇਟ ਅਦਾਰਾ ਖੇਤਰ ਵਿੱਚ ਆਊਗਾ ਤਾਂ ਉਸ ਨੇ ਆਪਦਾ ਮੁਨਾਫਾ ਵੇਖਣਾ ਉਸ ਨੇ ਇਹ ਨਹੀਂ ਵੇਖਣਾ ਕਿ ਲੋਕਾਂ ਦਾ ਕਿਸ ਤਰ੍ਹਾਂ ਖੂਨ ਪੀਤਾ ਜਾ ਰਿਹਾ ਉਹ ਦੂਸਰੇ ਪਾਸੇ ਕੇਂਦਰ ਦੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਹੈ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਤੇ ਲੱਗੀ ਹੋਈ ਹੈ ਅਸੀਂ ਕਿਸਾਨਾਂ ਦੇ ਹੱਕ ਵਿੱਚ ਵੀ ਖੜੇ ਹਾਂ ਅਸੀਂ ਟੀਚਰਾਂ ਦੇ ਹੱਕ ਵਿੱਚ ਵੀ ਖੜੇ ਆ ਅਸੀਂ ਜੋ ਬਿਜਲੀ ਮਜ਼ਦੂਰ ਸਾਡੇ ਚੰਡੀਗੜ੍ਹ ਦੇ ਅਤੇ ਯੂਪੀ ਦੇ ਹੜਤਾਲ ਤੇ ਜਾ ਰਹੇ ਆ ਉਹਨਾਂ ਦੇ ਹੱਕ ਵਿੱਚ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਜੋ ਸਰਕਾਰੀ ਅਦਾਰੇ ਵੇਚਨੇ ਆ ਉਹਨੂੰ ਬੰਦ ਕਰੇ ਕਿਸਾਨਾਂ ਦੀਆਂ ਜ਼ਮੀਨਾਂ ਖੋਣੀਆਂ ਬੰਦ ਕਰੇ ਅਸੀਂ ਇਸ ਦੇ ਵਿੱਚ ਹੋਰ ਤਿੱਖਾ ਸੰਘਰਸ਼ ਕਰਾਂਗੇ ਜੇਕਰ ਕਿ ਸਰਕਾਰ ਪ੍ਰਾਈਵੇਟੇਸ਼ਨ ਬੰਦ ਨਹੀਂ ਕਰੂਗੀ ਸਰ ਪਹਿਲਾਂ ਵੀ ਇਹ ਰੋਲਾ ਪਿਆ ਜਾਨੀ ਕਿ ਉਹ ਪ੍ਰਾਈਵੇਟ ਪਰ ਕੀ ਹੋ ਰਹੀ ਹੈ ਤਕਰੀਬਨ ਨਵੀਂ ਭਰਤੀ ਕੋਈ ਨਹੀਂ ਹੋ ਰਹੀ ਤੇ ਪਹਿਲਾਂ ਤੁਸੀਂ ਕਿਉਂ ਨਹੀਂ ਮੰਗ ਸੀ ਸਰ ਅਸੀਂ ਲਗਭਗ ਜਦੋਂ ਤੋਂ ਮੈਂ ਜੁਆਇਨ ਕੀਤਾ ਮੈਂ 2000 ਦੇ ਵਿੱਚ ਜੁਆਇਨ ਕੀਤਾ 1999 ਦੇ ਵਿੱਚ ਉਦੋਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ ਅਸੀਂ ਮੰਗ ਕਰ ਰਹੇ ਸੀ ਕਿ ਬਿਜਲੀ ਬੋਰਡ ਨਾ ਤੋੜਿਆ ਜਾਵੇ ਪਰੰਤੂ ਬਿਜਲੀ ਬੋਰਡ ਤੋੜ ਕੇ ਦੋ ਨਿਗਮ ਬਣਾਏ ਗਏ ਹੁਣ ਨਿਗਮ ਤੋਂ ਤੋੜ ਕੇ ਇਸ ਨੂੰ ਬਿਲਕੁਲ ਪ੍ਰਾਈਵੇਟ ਕੀਤਾ ਜਾ ਰਿਹਾ ਹੈ ਇੱਥੇ ਸਰਕਾਰਾਂ ਦੀਆਂ ਆਪਦੀਆਂ ਨਾਕਾਮੀਆਂ ਹੈ ਲੋਕਾਂ ਨੂੰ ਫਰੀ ਦੇ ਕੇ ਲੋਕਾਂ ਨੂੰ ਫਰੀ ਰਾਸ਼ਨ ਵੰਡ ਕੇ ਫਰੀ ਬਿਜਲੀ ਦੇ ਕੇ ਬੋਰਡਾਂ ਨੂੰ ਜਿਹੜਾ ਘਾਟੇ ਵਿੱਚ ਵਿਖਾਇਆ ਜਾ ਰਿਹਾ ਇਹ ਸਰਕਾਰਾਂ ਦੀ ਨਾਕਾਮੀ ਹੈ ਸਰਕਾਰਾਂ ਚਾਹਣ ਤਾਂ ਇਸ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੀਆਂ ਪੱਕੀ ਭਰਤੀ ਪਹਿਲਾਂ ਵੀ ਚਾਲੂ ਸੀ ਇਸ ਅਧਾਰੇ ਦੇ ਵਿੱਚ ਬਿਜਲੀ ਬੋਰਡ ਦੇ ਵਿੱਚ ਸਵਾ ਲੱਖ ਮੁਲਾਜ਼ਮ ਸੀ ਉਦੋਂ ਇਹ ਘਾਟੇ ਵਿੱਚ ਨਹੀਂ ਸੀ ਅੱਜ ਇਹ 35000 ਮੁਲਾਜ਼ਮਾਂ ਨਾਲ ਕਿਵੇਂ ਘਾਟੇ ਵਿੱਚ ਹੋ ਸਕਦਾ ਚਾਲੂ ਕਰੋ